ਇਹ ਵੀਡੀਓ ਬਣਾਉਣਾ ਬੱਬੇ ਇਹ ਤੁਹਾਡਾ ਕਿਹੜਾ ਪਿੰਡ ਹੈ ਕੀ ਹੈ ਸਾਰਾ ਮਾਮਲਾ ਮੇਰਾ ਨਾਮ ਬਿੱਲਮ ਸਿੰਘ ਤੇ ਮੇਰੇ ਪਿੰਡ ਮੇਰਾ ਪਿੰਡ ਚਮਿਆਰੀ ਹੈ ਤਹਿਸੀਲ ਜਨਾਲ ਡਿਸਟ੍ਰਿਕਟ ਅੰਮ੍ਰਿਤਸਰ ਤੇ ਸਾਡੇ ਬੇਟੇ ਨੂੰ ਨਾ ਇਥੋਂ 15-20 ਗੁੰਡੇ ਜਿਹੜੇ ਨਾ ਚੋਕ ਲਿਆਏ ਆ ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਗਈ ਆ ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਨੇ ਕਿਸੇ ਰਿਸ਼ਤੇਦਾਰ ਕੋ ਗਏ ਸੀ ਉਹਨਾਂ ਕੋ ਫੜ ਕੇ ਤੇ ਇਹਨਾਂ 15 20 ਗੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਕੀ ਨਾਲ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਜਦਤ ਕੀਤੀ ਉਹਨਾਂ ਤੇ ਤੇ ਉਹਨਾਂ ਵਿੱਚੋਂ ਪੰਜਾਂ ਦੀ ਸਾਨੂੰ ਪਛਾਣ ਹੈਗੀ ਆ ਬਾਕੀ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ ਬਾਕੀ ਹਣ ਪਛਾਤਦੇ ਨੇ ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ ਤੇ ਮੁਰਕੇ ਬਾਅਦ ਚ ਪੁਲਸ ਵਾਲੇ ਨੇ ਕੁੱਟਿਆ ਨੇ ਪ੍ਰਸ਼ਾਸਨ ਨੇ ਕੁੱਟਿਆ ਵਾ ਤੇ ਕੋਟ-ਕੋਟ ਕੇ ਇੰਨਾ ਜਿਆਦਾ ਕੁੱਟ ਤੱਕ ਉਹ ਬੱਚੇ ਦੀ ਡੈਥ ਹੋ ਗਈ ਹੈ ਕਿੱਥੇ ਸੀ ਬੱਚਾ ਬੱਚਾ ਜੇਲ੍ਹ ਚ ਸੀ ਉਹ ਕੀ ਮਾਮਲਾ ਜੋ ਉੱਥੇ ਗੱਦਾ ਪਹੁੰਚਿਆ ਇਹਨਾਂ ਦੀ ਉਹ ਉਹਨਾਂ ਦੀ ਕੁੜੀ ਗਈ ਉਹਨੇ ਆਪ ਤੇ ਉਹ ਬੈਗ ਬੋਗ ਲੈ ਕੇ ਆਈ ਆਪ ਤਿਆਰ ਹੋ ਕੇ ਆਈ ਆ ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾ ਪਰ ਇਹਨਾਂ ਨੇ ਗੁੰਡੇ ਖੜ ਕੇ ਤੇ ਉਹ ਮੁੰਡੇ ਨੂੰ ਬਹੁਤ ਜਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ ਸਾਡੇ ਕੋਲ ਸਬੂਤ ਹੈ ਉੱਥੇ ਆ ਜਿਹੜਾ ਹੀ ਜਾਂ ਕਿਦੋਂ ਉਹ ਜੇਲ੍ਹ ਚੋਂ ਡੰਗੋ ਆ ਆ ਪੁਲਿਸ ਨੇ ਉਹਨਾਂ ਕੋ ਪੈਸੇ ਲੈ ਕੇ ਤੇ ਉਹਨਾਂ ਤੇ ਮੁੰਡੇ ਤੇ ਪਰਚਾ ਕਰ ਦਿੱਤਾ ਹਾਂ ਹਾਂ ਉਹਦੀ ਡੈਥ ਕਿਦਾਂ ਹੋਈ ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨਾਂ ਨੇ ਸਟਾ ਨਹੀਂ ਇੰਨਿਆਂ ਜਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਚੱਲ ਸਕਿਆ ਛੋਟਾ ਬੱਚਾ ਤਾਂ ਹੈਗਾ ਹੀ ਕੋਈ ਸਿਆਣਾ ਹੈ ਨਹੀਂ ਤੇ ਨਵਾਲਕ ਹੀ ਜਦੋਂ ਅਸੀਂ ਮਿਲਣ ਗਏ ਤਾਂ ਉੱਥੇ ਹੋਸ਼ ਹੀ ਕੁਝ ਨਹੀਂ ਸੀ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ ਨਾ ਉਹਨਾਂ ਸਾਨੂੰ ਦੱਸਿਆ ਇਹ ਕਿ ਤੁਹਾਡੇ ਬੱਚਾ ਸਿਰਫ ਛਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵਾ ਉਸ ਤੋਂ ਬਾਅਦ ਅਸੀਂ ਗਏ ਤਾਂ ਅਸੀਂ ਵਾਲੇ ਰਸਤੇ 'ਚ ਹੀ ਜਾ ਰਹੇ ਹਾਂ ਤੇ ਫਿਰ ਉਹਨਾਂ ਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ ਪੁਲਿਸ ਅਧਿਕਾਰੀ ਜਿਹੜੇ ਸੀ ਉਸ ਸਮੇਂ ਪੁਲਿਸ ਅਧਿਕਾਰੀ ਦਾ ਮੈਨੂੰ ਨਹੀਂ ਇਹ ਸਾਨੂੰ ਵੜਨੇ ਦਿੱਤਾ ਅਸੀਂ ਦੋ ਤਿੰਨੇ ਜੀ ਗਏ ਆ ਉਹ ਸਾਰਾ ਟੱਬਰ ਹੀ ਸਾਰਾ ਇਕੱਠੇ ਹੋ ਗਏ ਉਹ ਡੰਡੇ ਲੈ ਕੇ ਤੇ ਉੱਥੇ ਬੈਠੇ ਰਹੇ ਚੌਂਕੀ 'ਚ ਤਾਂ ਸਾਨੂੰ ਗਾਂ ਜਾਣ ਹੀ ਨਹੀਂ ਦਿੱਤਾ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ 302 ਦਾ ਪਰਚਾ ਹੋਣਾ ਚਾਹੀਦਾ ਵਾ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ ਅਸੀਂ ਫਿਰ ਜੋ ਵੀ ਹੜਕੋ ਚੌਂਕ 'ਚ ਬੰਦ ਕੀਤਾ ਜਾਏਗਾ ਜਨਾਲਾ ਚੌਕ ਲਿਆਕ ਤੁਹਾਡਾ ਕੀ ਲੱਗਦਾ ਜੀ ਮੇਰਾ ਨਾਮ ਹੀ ਰਮਸੀ ਆ ਪਿੰਡ ਚਮਿਆਰੀ ਸੀਲ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਤੇ ਮੇਰਾ ਭਤੀਜਾ ਇਹੋ ਕੀ ਗੱਲ ਕੀ ਹੋਈ ਐ ਸਾਕ ਗੱਲ ਤੇ ਬਹੁਤ ਤਕਾ ਹੋਇਆ ਜੀ ਉਹਦੇ ਨਾਲ ਉਹਦਾ ਕਸੂਰ ਕੋਈ ਨਹੀਂ ਮੁੰਡੇ ਦਾ ਕੁੜੀ ਨੂੰ ਬੜਾ ਪਰੇਸ਼ਾਨ ਕਰਨ ਦੀ ਸੀ 8-10 ਦਿਨ ਹੋ ਗਏ ਫੋਨ ਕਰ ਕਰ ਕੇ ਤੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ ਪਰ ਉਹਦਾ ਉਹਨਾਂ ਨੂੰ ਕਸੂਰ ਨਹੀਂ ਗਿਣਿਆ ਕੁੜੀ ਦਾ ਉਹ ਲੈ ਕੇ ਤੇ ਚਲ ਗਈ ਬੜੀ ਸੀ ਉੱਥੇ ਫਿਰਦਾ ਰਿਹਾ ਕਿ ਰਿਸ਼ਤੇਦਾਰ ਕੋ ਚਲ ਗਏ ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਲੜੀ ਪਤਾ ਨਹੀਂ ਉਹਨਾਂ ਨੇ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਲੜੇ ਇਹਨਾਂ ਦੇ ਉਹ ਆਪ ਹੀ ਚਲ ਗਏ ਉਹਨਾਂ ਰਾਜ ਕੋੜ ਕੋੜ ਨੂੰ ਮਾਰਦਾ ਵਾ ਮਡੇ ਕੇ ਪੁੱਤ ਨੂੰ ਦੇ ਤਾਰੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦ ਡੈਥ ਹੋ ਗਈ ਮੁੰਡੇ ਦੀ ਕਿੱਥੇ ਸੀ ਉਹ ਬੱਚਾ ਹਾਂਜੀ ਕਿੱਥੇ ਬੱਚਾ ਸੀ ਕਿੱਥੇ ਗਿਆ ਲੁਧਿਆਣੇ ਖੜਿਆ ਹੈ ਇਹਨਾਂ ਨੇ ਹਾਂਜੀ ਲੁਧਿਆਣੇ ਕਿੱਦਾਂ ਪਹੁੰਚੇ ਇਥੋਂ ਪਰਚਾ ਕਟਿਆ ਸੀ ਉਹਨਾਂ ਨੇ ਮੜੋਤੇ ਹਾਂਜੀ ਤੇ ਕਸੂਰ ਕੁੜੀ ਦਾ ਵੀ ਜ਼ਿਆਦਾ ਹੈ ਪਰ ਉਹਨਾਂ ਮੁੰਡੇ ਦਾ ਵੀ ਪਰ ਉਹਨਾਂ ਨੂੰ ਚਾਹੀਦਾ ਹੈ ਜੇ ਪਰਚਾ ਹੀ ਜੇ ਕਰਾਉਣਾ ਹੈ ਤੇ ਫਿਰ ਉਹਨਾਂ ਪਹਿਲੋ ਆਪ ਬਹੁਤ ਕੁੱਟਿਆ ਦੀ ਵੀਡੀਓ ਵੀ ਉਹਨਾਂ ਬਣਾ ਬਣਾ ਕੇ ਤੇ ਸਾਰੇ ਲੋਕਾਂ ਨੂੰ ਪਾਈਆਂ ਨੇ ਹੁਣ ਉਹਦੀ ਡੈਥ ਕਿੱਥੇ ਹੋਈ ਹੈ ਡੈਥ ਲੁਧਿਆਣੇ ਹੋਈ ਹੈ ਨਾ ਨੇ ਜੇਲ੍ਹ ਚ ਹੀ ਹਾਂਜੀ ਮੰਗ ਕਰਦੇ ਆ। ਇਹ ਤੇ ਪ੍ਰਸ਼ਾਸਨ ਕੋਲ ਮੰਗ ਕਰਨੇ ਦਾ ਇਨਸਾਫ ਹੋਣਾ ਚਾਹੀਦਾ ਵਾ। ਹਾਂਜੀ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਰੀਟਾ ਵਾ ਤੇ ਮੈਂ ਮੁੰਡਾ ਮੇਰਾ ਭਤੀਜਾ ਹੈ। ਹਾਂਜੀ ਤੇ ਉਹ ਜਦੋਂ ਇਥੋਂ ਘਰੋਂ ਭੱਜ ਗਏ ਨਾ ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ ਫੋਨ ਬੜੇ ਕਰਦੀ ਰਹਿੰਦੀ ਸੀ ਬਹੁਤ ਤੰਗ ਕੀਤਾ ਸੀ ਅਸੀਂ ਫੋਨ ਤੋਂ ਝਿੜਕਿਆ ਵੀ ਸੀ। ਉਹ ਆਂਦੀ ਸੀ ਮੇਰ ਕੋਈ ਰੋਹਿਤ ਖੋ ਨਹੀਂ ਸਕਦਾ। ਤੇ ਅਸੀਂ ਜਦੋਂ ਉਹਨੂੰ ਝਿੜਕਿਆ ਤੇ ਉਹ ਮੜਕੇ ਦੂਜੇ ਦਿਨੀ ਮੈਂ ਇਥੋਂ ਗਈਆਂ ਝਿੜਕ ਝੁੜਕ ਕੇ ਦੋਨਾਂ ਨੂੰ ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚਲ ਗਈ ਆ। ਬੈਕ ਲੀੜਿਆਂ ਦਾ ਭਰਿਆ ਕਰੋ ਲੀੜਿਆ ਲੱਤਾ ਸਾਰਾ ਲਿਕੇ ਗਈ ਆ ਉਹਦੇ ਘਰ ਦੇ ਆ ਵੀ ਇਹਨੂੰ ਇਹ ਬਨ ਕੇ ਖੜਿਆ ਵਾ ਦੋ ਜੋੜੇ ਜੁੱਤੀਆਂ ਦੇ ਆ ਪੰਜ-ਛਤ ਜੋੜੇ ਲੀੜਿਆਂ ਦੇ ਵਾ ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਮਹਾਰ 2000 ਆਂਦੀ ਮੇਰੇ ਕੋਲ 1000 ਰੁਪਈਆ ਵਾ ਤੇ ਬਾਕੀ ਇਹਨਾਂ ਨੇ ਜਦੋਂ ਜਿਆਦੇ ਬੰਦੇ ਵੇਖ ਕੇ ਜਦੋਂ ਸਵੇਰ ਸਰੇ ਹੀ ਪੇਸ਼ ਕਰਾਉਣ ਲੱਗੇ ਪਹਿਲਾਂ ਆਣ ਕੇ ਚੌਂਕੀ ਕਿ ਉੱਥੇ ਜਨਾ ਚਮਿਆਰੀ ਚੌਂਕੀ ਪੇਸ਼ ਕਰਾਉਨੇ ਆ ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਬਹੁਤ ਜਿਆਦੀ ਲੈਣ ਲੱਗੀ بڑے ਜਣੇ ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ ਭੀ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ ਤੇ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਭੀ ਇੱਥੇ ਨਹੀਂ ਆਇਆ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ ਜਨਾਨੀ ਤਲਾਸ਼ੀ ਕਰਨ ਡਿਆ ਭੀਆ ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਛੋੜ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ ਕੁੜੀ ਨੂੰ ਹਿੱਕ ਨਾਲ ਲਾ ਲਿਆ ਤਾਂ ਮੁੰਡੇ ਨੂੰ ਦੇਹ ਤੋਂ ਪੜਦੇ ਥੱਪੜ ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ ਤੇ ਮੁੜ ਕੇ ਰਾਹ 'ਚ ਖੜਕੇ ਉਹਨੂੰ ਮਾਰ ਕੇ ਬੰਨ ਕੇ ਫਿਰ ਇਹਨਾਂ ਰਾਤ ਖਲਾਰ ਕੇ ਬੰਨ ਕੇ ਉਹਦੇ ਮੂੰਹ ਦੇ ਵਿੱਚ ਛਿੱਤਰ ਮਾਰਦੇ ਰਹੇ ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ ਉੱਥੋਂ ਹੀ ਅਦਬ ਲੋ ਆ ਜਾ ਕਰਕੇ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਸ਼ੱਟਾਂ ਜਿਹੜੀਆਂ ਉਹ ਯਾਰ ਹੋ ਗਈਆਂ ਨੇ ਜਿਆਦਾ ਉਹਨੇ ਤਕਲੀਫ ਦੇਣ ਡਿਆ ਪਈਆਂ ਨੇ ਤੇ ਇਸੇ ਵਜ੍ਹਾ ਦੇ ਨਾਲ ਪੁਲਿਸ ਚੌਂਕੀ ਫੜਾਤਾ ਬਾਅਦ ਚ ਚੌਂਕੀ ਫੜਾਇਆ ਵਾਨਾ ਨੂੰ ਉਹਨਾਂ ਨੇ ਉਹਨਾਂ ਨੇ ਹੀ ਲਿਆ ਕੇ ਉਥੇ ਸਟੇ ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ ਉਹਨਾਂ ਨੇ ਸਾਡੀ ਮਦਦ ਵੀ ਕੀਤੀ ਉਹਨਾਂ ਦੀ ਸੁਣੀ ਆ ਉਹਨਾਂ ਕੁੜੀ ਨਹੀਂ ਫੜੀ ਕੁਛ ਨਹੀਂ ਕੀਤਾ ਉਹਨਾਂ ਤੇ ਪਰਚਾ ਨਹੀਂ ਕੀਤਾ ਪਰ ਚਾ ਉਹਨਾਂ ਤੇ ਵੀ ਚਾਹੀਦਾ ਹੀ ਕੁੜੀ ਦੀ ਪੂਰੀ ਗਲਤੀ ਹੀ ਕੁੜੀ ਨੂੰ ਹਿੱਕ ਨਾ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇ ਨਾ ਮਾਰ ਦਿੱਤਾ ਵਾ ਬਹੁਤ ਬਹੁਤ ਕਸੂਰਵਾਰ ਮੰਨਦੇ ਹੋ ਇਹ ਦੇ ਵਿੱਚ ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਤਵਾ ਦਾ ਕੁੜੀ ਨੂੰ ਛਾਤੀ ਨਾ ਲਾ ਲਿਆ ਦੇ ਮੁੰਡੇ ਨੂੰ ਚੁਪੇ ਡਾਉਂਦੇ ਆਂ ਢਾਪੀ ਮਾਰਨ ਆਪੇ ਮਾਰਨ ਢਾਪੀ ਤੋਂ ਉਹਨਾਂ ਕੋਈ ਮਰਵਾਇਆ ਮੈਂ ਚਾਹੁੰਨੀ ਆਂ ਕਿ ਉਹ ਬੁੱਢੀ ਦਾ ਵੀ ਪਰਚਾ ਹੋਣਾ ਚਾਹੀਦਾ ਉਹ ਮੈਨੂੰ ਨਹੀਂ ਪਤਾ ਮੱਝ ਜੀ ਕਾਲੀ ਜੀ ਹੈਗੀ ਹੀ ਮੈਨੂੰ ਨਹੀਂ ਪਤਾ ਉਹ ਕੌਣ ਹੈ ਉਹਨਾਂ ਦੀ ਕੀ ਲੱਗਦੀ ਹਾਂਜੀ ਹਾਂਜੀ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਸੀਂ ਉਹਨਾਂ ਚੱਕ ਰਹੀ ਲਾਸ਼ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਸਜਾਕਰ ਸਾਡੀ ਸੁਣਵਾਈ ਨਾ ਹੋਏਗੀ ਅਸੀਂ ਇਹਦਾ ਹਜੇ ਅਸੀਂ ਕੁਝ ਨਹੀਂ ਕਰ ਸਕਦੇ ਲਾਸ਼ ਦਾ ਅਸੀਂ ਲਾਸ਼ ਸਾਰਿਆਂ ਨੇ ਜਾ ਕੇ ਤੇ ਧਰਨਾ ਲਾ ਦੇਣਾ ਲਾਸ਼ ਸੜਕ ਤੇ ਰੱਖ ਦੇਣੀ